ਇੱਦਾਂ ਹੋਇਆ ਕਿ ਡਿਨਰ ਤੇ ਬੈਠੇ ਹੋ, ਪਰਿਵਾਰ ਇਕੱਠਾ ਹੋਇਆ ਔਰ ਇੱਕ ਹੈਲਦੀ ਜਿਹੜੀ ਇਹ ਟਾਕ ਹੋ ਰਹੀ ਸੀ ਤੇ ਇੱਕੋ ਦਮ ਜਦੋਂ ਪਾਰਟੀਆਂ ਨੂੰ ਲੈ ਕੇ ਚਰਚਾ ਹੋਈ ਤਾਂ ਮਾਹੌਲ ਗਰਮਾ ਗਿਆ ਘਰ ਘਰ ਦੇ ਵਿੱਚ ਹੀ।
ਅਸੀਂ ਦੋਵੇਂ ਭਰਾ ਇੱਕੋ ਘਰ 'ਚ ਰਹੀਦਾ, ਸਾਡਾ ਐਂਸੈਸਟਰਲ ਹਾਊਸ ਹੈ। ਉੱਪਰ ਪ੍ਰਤਾਪ ਹੁਰੀ ਰਹਿੰਦੇ ਨੇ, ਥੱਲੇ ਮੈਂ ਰਹਿੰਦਾ।
ਔਰ ਉਸੇ ਘਰ ਤੇ ਦੋ ਦੋਨੇ ਹੀ ਝੰਡੇ ਲੱਗੇ ਹੋਏ ਨੇ, ਦੋਨੇ ਪਾਰਟੀਆਂ ਦੇ।
ਬਿਲਕੁਲ ਲੱਗੇ ਨੇ। ਮੈਨੂੰ ਇੱਕ ਗੱਲ ਸਾਡੀ ਮਾਂ ਨੇ ਕਿਹਾ ਸੀ ਵੀ ਇਹ ਤੇਰੀ ਬਾਪ ਦੀ ਜਗ੍ਹਾ ਹੈ, ਤੇ ਉਹ ਮਨ ਦੇ ਵਿੱਚ ਇੱਕ ਗੰਢ ਬੰਨੀ ਹੈ ਵੀ ਵੱਡਾ ਭਰਾ ਹੈ। ਤਿੰਨ ਸਾਲ ਵੱਡੇ ਨੇ ਤੇ ਮੈਂ ਫਿਰ ਵੀ ਉਹਨਾਂ ਦੇ ਪੈਰੀ ਹੱਥ ਲਾਉਂਦਾ, ਆਪਣੇ ਭਾਬੀ ਦੇ ਹੱਥ ਪੈਰੀ ਹੱਥ ਲਾਉਂਦਾ। ਉਮਰ 'ਚ ਮੇਰੇ ਨਾਲ ਛੋਟੇ ਹੋਣਗੇ ਤੇ ਪਰ ਇਹ ਹੈ ਵੀ ਜਿਹੜਾ ਰੁਤਬਾ ਹੈ ਉਸ ਚੀਜ਼ ਨੂੰ ਮੈਂ ਕਦੀ ਅਸੀਂ ਸਾਡਾ ਵਿਘਨ ਨਹੀਂ ਪਿਆ। ਇਹਨਾਂ ਨੂੰ
ਬਾਜਵਾ ਸਾਹਿਬ, ਕਦੀ ਇੱਦਾਂ ਹੋਇਆ ਕਿ ਮੀਡੀਆ ਦੇ ਮੂਹਰੇ ਇੱਦਾਂ ਦਾ ਕੋਈ ਬਿਆਨ ਦੇਤਾ ਕਾਂਗਰਸ ਨੂੰ ਲੈ ਕੇ ਤੇ ਬਾਅਦ ਦੇ ਵਿੱਚ ਝਿੜਕਾਂ ਪਈਆਂ ਹੋਣ ਵੱਡੇ ਵੀਰ ਤੋਂ ਕਿ ਥੋੜ੍ਹਾ ਸੰਭਲ ਕੇ ਬੋਲਿਆ ਕਰ?
ਇਹ ਜਿਹੀ ਕਦੀ ਪਰਵਾਹ ਨਹੀਂ ਕੀਤੀ, ਬੇਬਾਕ ਆ। ਜਿਹੜੀ ਚੀਜ਼ ਮਨ ਨੂੰ ਠੀਕ ਲੱਗੀ ਉਹ ਨਿਧੜਕ ਹੋ ਕੇ ਕਹਿੰਦੇ ਆ। ਜਿੱਥੇ ਆਪਣੀ ਪਾਰਟੀ ਵੀ ਕਿਤੇ ਗਲਤੀ ਕਰੇਗੀ, ਉਹ ਵੀ ਗੱਲ ਪੂਰੀ ਆਵਾਜ਼ ਬਣ ਕੇ ਉੱਠੇਗੀ। ਇਹੋ ਗੱਲ ਹੈ ਵੀ ਜੇ ਅਸੀਂ ਆਪਣੇ ਆਪ 'ਚ ਕਰੈਕਸ਼ਨ ਨਹੀਂ ਕਰ ਸਕਦੇ ਤੇ ਫਿਰ ਇਹਦੇ ਉਹਦੇ ਵਫਾਦਾਰ ਕੀ ਆ? ਤੇ ਜੇ ਕਿਤੇ ਗਲਤ ਆ ਤੇ ਉੱਥੇ ਕਹਿਣ ਦੇ ਵਿੱਚ ਵੀ ਕੋਈ ਹਰਜ਼ ਨਹੀਂ ਵੀ ਆਪਣੇ ਆਪ ਨੂੰ ਠੀਕ ਕਰੋ। ਤੋ I think that ਇਹ ਮੇਰੀ ਤਾਂ ਨੇਚਰ ਹੈ।
ਬਾਜਵਾ ਸਾਹਿਬ, ਕਦੀ ਇੱਦਾਂ ਹੋਇਆ ਕਿ ਡਿਨਰ ਤੇ ਬੈਠੇ ਹੋ, ਪਰਿਵਾਰ ਇਕੱਠਾ ਹੋਇਆ ਔਰ ਇੱਕ ਹੈਲਦੀ ਜਿਹੜੀ ਇਹ ਟਾਕ ਹੋ ਰਹੀ ਸੀ ਤੇ ਇੱਕੋ ਦਮ ਜਦੋਂ ਪਾਰਟੀਆਂ ਨੂੰ ਲੈ ਕੇ ਚਰਚਾ ਹੋਈ ਤਾਂ ਮਾਹੌਲ ਗਰਮਾ ਗਿਆ ਘਰ ਘਰ ਦੇ ਵਿੱਚ ਹੀ?
ਨਹੀਂ, ਇਹੋ ਜਿਹਾ ਨਾ ਨਾ ਕਦੀ ਹੋਇਆ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਬੜੀ ਹੁਣ ਵੀ ਦੱਸਦਾ, ਅਸੀਂ ਦੋਵੇਂ ਭਰਾ ਇੱਕੋ ਘਰ 'ਚ ਰਹੀਦਾ, ਸਾਡਾ ਐਂਸੈਸਟਰਲ ਹਾਊਸ ਹੈ। ਉੱਪਰ ਪ੍ਰਤਾਪ ਹੁਰੀ ਰਹਿੰਦੇ ਨੇ, ਥੱਲੇ ਮੈਂ ਰਹਿੰਦਾ।
ਔਰ ਉਸੇ ਘਰ ਤੇ ਦੋ ਦੋਨੇ ਹੀ ਝੰਡੇ ਲੱਗੇ ਹੋਏ ਨੇ, ਦੋਨੇ ਪਾਰਟੀਆਂ ਦੇ।
ਬਿਲਕੁਲ ਲੱਗੇ ਨੇ। ਉਹ ਜਿੱਥੇ ਪਾਰਟੀ ਦੀ ਵਫਾਦਾਰੀ ਦੀ ਗੱਲ ਹੈ, ਉਹਨਾਂ ਨੇ ਮੈਂ ਇੰਨੀ ਦੇਰ ਆ ਗਿਆ ਇੱਕ ਵਾਰ ਨਹੀਂ ਕਦੀ ਕਿਹਾ ਵੀ ਫਤਿਹ ਤੂੰ ਐ ਤੇ ਐ ਕਰ ਲੈ, ਨਾ ਮੈਂ ਕਦੀ ਕਿਹਾ ਵੀ ਤੁਸੀਂ ਨਹੀਂ ਐ ਤੇ ਐ ਕਰ ਲਓ, ਕਿਉਂਕਿ ਹੀ ਨੋਜ਼ ਵੀ ਇਹ ਗੱਲ ਨਾ ਪ੍ਰਿੰਸੀਪਲੀ ਨਾ ਇਹਨੇ ਕਹਿਣੀ ਹੈ ਨਾ ਮੈਂ ਮੰਨੀ ਹੈ, ਇਹ ਗੱਲ ਦਾ ਕਰਨ ਦਾ ਕੋਈ ਫਾਇਦਾ ਨਹੀਂ। ਤੇ ਅਕੀਦਤ ਪਾਰਟੀ ਲਈ ਬਿਲਕੁਲ ਉਹ ਆਪਣੀ ਜਗ੍ਹਾ ਠੀਕ ਨੇ, ਮੈਂ ਆਪਣੀ ਜਗ੍ਹਾ ਠੀਕ ਆ, ਪਰ ਮਿਲਦੇ ਆ, ਮੈਂ ਉਹਨਾਂ ਦਾ ਮੱਥਾ ਟੇਕਣਾ, ਚਾਹੇ ਮੇਰੇ ਨਾਲੋਂ ਚੰਦ ਸਾਲ ਵੱਡੇ ਨੇ, ਪਰ ਮੈਨੂੰ ਇੱਕ ਗੱਲ ਸਾਡੀ ਮਾਂ ਨੇ ਕਿਹਾ ਸੀ ਵੀ ਇਹ ਤੇਰੀ ਬਾਪ ਦੀ ਜਗ੍ਹਾ ਹੈ, ਤੇ ਉਹ ਮਨ ਦੇ ਵਿੱਚ ਇੱਕ ਗੰਢ ਬੰਨੀ ਹੈ ਵੀ ਵੱਡਾ ਭਰਾ ਹੈ। ਹਾਂ, ਅਜੇ ਮੇਰੇ ਨਾਲੋਂ ਕੀ ਤਿੰਨ ਸਾਲ ਵੱਡੇ ਨੇ ਤੇ ਮੈਂ ਫਿਰ ਵੀ ਉਹਨਾਂ ਦੇ ਪੈਰੀ ਹੱਥ ਲਾਉਂਦਾ ਤੇ ਆਪਣੇ ਭਾਬੀ ਦੇ ਹੱਥ ਪੈਰੀ ਹੱਥ ਲਾਉਂਦਾ। ਉਮਰ 'ਚ ਮੇਰੇ ਨਾਲ ਛੋਟੇ ਹੋਣਗੇ ਤੇ ਪਰ ਇਹ ਹੈ ਵੀ ਜਿਹੜਾ ਰੁਤਬਾ ਹੈ, ਉਸ ਚੀਜ਼ ਨੂੰ ਮੈਂ ਕਦੀ ਅਸੀਂ ਅਹ, ਸਾਡਾ ਵਿਘਨ ਨਹੀਂ ਪਿਆ। ਹੁਣ ਵੀ ਮਿਲਦੇ ਆ, ਘਰ ਦੇ ਵਿੱਚ ਸਭ ਆਹਮਣੇ ਸਾਹਮਣੇ ਆਉਂਦੇ ਆ, ਮਿਲਦੇ ਆ, ਮਿਲ ਕੇ ਉਹ ਆਪਣੇ ਅਹ, ਚੱਲ ਜਾਂਦੇ, ਅਸੀਂ ਆਪਣੇ ਕੰਮ ਕਰਨੇ ਆ। ਔਰ ਸਵੇਰੇ ਲੋਕ ਜਦੋਂ ਆਉਂਦੇ ਨੇ ਮਿਲਣ ਲਈ, ਉਹਨਾਂ ਉਹਨਾਂ ਨੂੰ ਉਹਨਾਂ ਨੂੰ ਪ੍ਰੋਬਲਮ ਜ਼ਰੂਰ ਆਉਂਦੀ ਹੈ ਵੀ ਹੁਣ ਉੱਪਰ ਜਾਈਏ ਕਿ ਥੱਲੇ ਜਾਈਏ, ਥੱਲੇ ਵਾਲੇ।
ਜਦੋਂ ਵਰਕਰ ਆਉਂਦੇ ਨੇ। ਉਹ
ਸੋ ਅਸੀਂ ਉਹਦੇ ਵਿੱਚ ਬੜਾ ਕੰਜੀਨੀਅਲ ਜਿਹਾ ਐਟਮੋਸਫੇਅਰ ਰੱਖਿਆ। ਉਹ ਆਪਣੇ ਬੰਦਿਆਂ ਨੂੰ ਬਾਹਰ ਆਪਣੇ ਲਾਅਨ 'ਚ ਲੈ ਜਾਂਦੇ ਨੇ ਤੇ ਮੈਂ ਅੰਦਰ ਵਾਲੇ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੇ ਲੋਕਾਂ ਨੂੰ ਮਿਲਣਾ। ਸੋ।